ਹਾਂਜੀ, ਰਾਤੀ 1, 1:15 ਦਾ ਟਾਈਮ ਹੋਣਾ ਹੈ। ਅਸੀਂ ਨੀਚੇ ਆਏ ਹਾਂ। ਵੈਸੇ ਤਾਂ ਮੈਂ 2 ਵਜੇ ਰੋਜ਼ ਗੁਰਦੁਆਰਾ ਸਾਹਿਬ ਜਾਂਦੀ ਹਾਂ, ਉੱਠ ਪੈਂਦੀ ਹੈਗੀ, 3:30 ਜਾਂਦੀ ਹੈਗੀ। ਤੇ ਜਦੋਂ ਅਸੀਂ ਨੀਚੇ ਆਏ, ਗੁੜੀਆ ਅੱਗੇ ਰੋਜ਼ ਨੀਚੇ ਸੌਂਦੀ ਹੈਗੀ, ਤੇ ਰਾਤੀ ਜਦੋਂ ਨੀਚੇ ਆਈ, ਉਹਨੇ ਇੱਕੋ ਦਮ ਦੇਖਿਆ, ਕਹਿੰਦੀ ਮੰਮੀ ਵੀ ਆਪਣਾ ਸਾਰਾ ਸਮਾਨ ਕਿ ਖਿਲਾਰਿਆ ਪਿਆ। ਕਹਿੰਦੀ ਤੁਸੀਂ ਗਏ ਸੀ ਨੀਚੇ? ਮੈਂ ਕਿਹਾ ਨਹੀਂ, ਮੈਂ ਤਾਂ ਗਈ ਨਹੀਂ। ਜਦੋਂ ਨੀਚੇ ਆ ਕੇ ਅਸੀਂ ਦੇਖਿਆ, ਸਾਡੇ ਸਾਰੇ ਲੋਕਰ ਵਗੈਰਾ ਸਾਰੇ ਖੁੱਲੇ ਪਏ ਸੀਗੇ। ਤੇ ਕੀ ਕਹਿੰਦੇ, ਦੋ ਜੋੜੇ ਸਾਡੇ ਵਾਲੀਆਂ ਦੇ ਸੀਗੇ, ਦੋ ਰਿੰਗਾਂ ਸੀਗੀਆਂ ਤੇ ਦੋ ਜੋੜੇ ਸਾਡੇ ਝਾਂਜਰਾਂ ਦੇ ਸੀ ਤੇ ਦੋ ਜੋੜੇ ਸਾਡੇ ਚੂੜੀਆਂ ਦੇ ਸੀਗੇ। ਹਾਂਜੀ, ਇੱਕ ਵਿਸ਼ਵੇ ਜੋੜਾ ਸੀ, ਬਾਕੀ ਵਿੱਚ ਘੜੀਆਂ ਘੁੜੀਆਂ ਸੀਗੀਆਂ। ਸਾਰਾ ਸਮਾਨ ਲੈ ਕੇ ਇਸ ਤਰ੍ਹਾਂ ਹੀ ਚਲੇ ਗਏ। ਬਸ ਸਾਡੀ ਬੇਨਤੀ ਹੈ ਵੀ ਜੇ ਕਿਸੇ ਨੂੰ ਭੈਣ ਭਰਾ ਨੂੰ ਕੋਈ ਸਾਡੀ ਹੈਲਪ ਕਰ ਸਕਦਾ, ਕਿਸੇ ਨੂੰ ਪਤਾ ਹੈ, ਬਸ ਉਹ ਸਾਡੀ ਹੈਲਪ ਕਰ ਦੇਵੇ ਬਸ, ਵੀ ਅਸੀਂ ਗੁੜੀਆ ਵਾਸਤੇ ਜੋੜ ਰਹੇ ਸੀ, ਵਿਆਹ ਵਾਸਤੇ। ਹਾਂਜੀ।
ਕੁੜੀ ਦਾ ਤੁਹਾਡਾ ਵਿਆਹ ਲਈ ਇਕੱਠਾ ਕੀਤਾ?
ਹਾਂਜੀ, ਵਿਆਹ ਵਾਸਤੇ ਹੌਲੀ ਹੌਲੀ ਬਣਾਇਆ ਸੀ ਸਮਾਨ ਅਸੀਂ।
ਤੇ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋ ਗਿਆ ਅੰਦਾਜ਼ਾ ਕੁਛ?
ਹੋ ਗਿਆ 2-3 ਲੱਖ ਦਾ ਸਾਡਾ।
ਕੁਛ ਪਤਾ ਲੱਗਿਆ ਵੀ ਕੁਛ ਆਲੇ ਦੁਆਲੇ ਜਿਵੇਂ ਕੈਮਰੇ ਲੱਗੇ ਨੇ, ਕੁਛ ਆਇਆ ਉਹਨਾਂ ਵਿੱਚ?
ਹਾਂਜੀ, ਵਿੱਚ ਆਉਂਦੇ ਹੋਏ ਤਾਂ ਸਾਨੂੰ ਦਿਸੇ ਨੇਗੇ, ਹੁਣ ਕਲੀਅਰ ਨਹੀਂ ਨਾ ਦਿਸ ਰਿਹਾ ਵੀ ਕੌਣ ਹੈ ਕੌਣ ਨਹੀਂ।
ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ?
ਹਾਂਜੀ, ਰਾਤੀ ਕਰਤਾ ਸੀ, ਜਦੇ ਆ ਗਏ ਸੀਗੇ ਉਹ ਰਾਤੀ। ਹਾਂਜੀ, ਹੁਣ ਵੀ ਕੰਪਲੇਨ ਕਰਵਾ ਕੇ ਆਏ ਹਾਂ।
ਕੁਛ ਪਤਾ ਲੱਗਿਆ ਵੀ ਕਿੰਨੇ ਬੰਦੇ ਸੀ ਉਹਦੇ ਵਿੱਚ? ਕੈਮਰਿਆਂ ਦੇ ਵਿੱਚ ਕੁਛ ਆ ਰਿਹਾ, ਪਤਾ ਲੱਗ ਰਿਹਾ ਕਿੰਨੇ ਕੁ ਨੇ?
ਇੱਕ ਹੀ ਬੰਦਾ ਆ ਰਿਹਾ। ਹਾਂਜੀ।
ਤੇ ਥੱਲੇ ਅੰਦਰ ਕਿਵੇਂ ਐਂਟਰ ਕੀਤੇ ਨੇ, ਕੁਛ ਪਤਾ?
ਉਹ ਬੈਕ ਸਾਈਡ ਤੋਂ ਇੱਧਰੋਂ ਪਿੱਛੋਂ ਦੀ ਆ ਕੇ, ਅਸੀਂ ਉੱਪਰ ਹੀ ਸੁੱਤੇ ਹੋਏ ਸੀ, ਸਾਨੂੰ ਪਤਾ ਹੀ ਨਹੀਂ ਲੱਗਾ ਹੈਗਾ ਕਿਸ ਤਰ੍ਹਾਂ ਆਏ ਨੇ। ਨੀਚੇ ਬੈਕ ਸਾਈਡ ਤੋਂ ਆ ਕੇ ਅੰਦਰ ਵੜੇ ਨੇ, ਉਹ ਫਰੰਟ ਤੋਂ ਨਹੀਂ ਆਏ ਹੈਗੇ। ਅੱਗੇ ਸਾਡੇ ਡੈਡੀ ਜੀ ਸੁੱਤੇ ਹੋਏ ਸੀਗੇ। ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਆ ਬਸ ਇਹੀ ਮੰਗ ਹੈ ਵੀ ਜੇ ਕਿਸੇ ਨੂੰ ਕੋਈ ਸਾਡੀ ਹੈਲਪ ਕਰ ਸਕਦਾ ਜਾਂ ਕਿਸੇ ਕੋਲ ਹੈਗਾ ਵੀ ਸਾਡਾ ਸਮਾਨ ਵਾਪਸ ਕਰ ਦੇਣ, ਬਸ ਇਹੀ ਬੇਨਤੀ ਹੈ ਸਾਡੀ, ਬਸ ਕੁਛ ਨਹੀਂ ਕਹਿਣਾ ਅਸੀਂ ਕਿਸੇ ਨੂੰ ਵੀ।
ਕੀ ਨਾਮ ਹੈ ਜੀ ਤੁਹਾਡਾ?
ਰਮਨਜੋਤ ਸਿੰਘ ਹੈ ਜੀ।
ਤੇ ਕਿੱਦਾਂ ਕੀ ਘਟਨਾ ਵਾਪਰੀ ਹੈ ਜੀ ਪੂਰੀ?
ਹਾਂਜੀ, ਰਾਤ 1, 1:15 ਵਜੇ ਦਾ ਟਾਈਮ ਹੈ ਜੀ ਅਤੇ ਅਸੀਂ ਨੀਚੇ ਆ ਕੇ ਦੇਖਿਆ 1:30 ਵਜੇ ਤਾਂ ਸਾਰਾ ਸੋਨਾ ਸੋਨਾ ਆਪਣਾ ਸਾਰਾ ਲੁੱਟ ਕੇ ਲੈ ਗਏ ਸੀਗੇ ਅਤੇ ਉੱਧਰੋਂ ਪਿੱਛੋਂ ਦੀ ਸ਼ਾਇਦ ਚੜ੍ਹਨੇ ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਸੁੱਤੇ ਪਏ ਸੀ ਉੱਪਰ ਕੋਠੇ 'ਤੇ ਅਤੇ ਬਾਕੀ ਸੋਨਾ ਵਗੈਰਾ ਆਪਣਾ 3-4 ਲੱਖ ਦਾ ਲੈ ਗਏ ਜੀ ਲੁੱਟ ਕੇ। ਭੈਣ ਅਤੇ ਸਿਸਟਰ ਲਈ ਵਿਆਹ ਲਈ ਜੋੜੇ ਹੋਏ ਸੀਗੇ ਜੀ। ਬਸ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਇਹੀ ਮੰਗ ਕਰਦੇ।
ਸਰ, ਕਹਿਣਾ ਇਹ ਵੀ ਅਸੀਂ ਹੈਰਾਨ ਆ, CCTV ਅਸੀਂ ਦੇਖੇ ਹੈਗੇ ਕੈਮਰੇ, ਇੰਨਾ ਚੋਰ ਦੇਖੋ ਬੇਖੌਫ ਹੋ ਕੇ ਫਿਰ ਰਿਹਾ, ਇਕੱਲਾ ਹੀ ਬੰਦਾ ਹੈਗਾ ਸਾਰੇ ਮੁਹੱਲੇ ਵਿੱਚ। ਪਹਿਲਾਂ ਤਾਂ 12 ਵਜੇ ਤਕਰੀਬਨ ਗਿਆ ਕ੍ਰਿਸ਼ਨਾ ਨਗਰ 16 ਨੰਬਰ ਗਲੀ 'ਚ, ਉੱਥੇ ਆਰਾਮ ਨਾਲ ਦੇਖੋ ਕੋਠੇ ਤੇ ਫਿਰ ਰਿਹਾ, ਤੁਹਾਨੂੰ ਸਾਰੇ CCTV footage ਦੇ ਦਿੰਦੇ ਆ। ਉੱਥੇ ਫਿਰ ਕੇ ਦੀਵਾਰ ਫਾਂਦਾ ਪਿਆ ਆ, ਮਤਲਬ ਇੱਧਰ ਉੱਧਰ, ਮਤਲਬ ਪੂਰੇ ਉਹਨੂੰ ਕੋਈ ਟੈਨਸ਼ਨ ਨਹੀਂ, ਕੋਈ ਡਰ ਨਹੀਂ, ਕੋਈ ਭੈ ਨਹੀਂ। ਉਸ ਤੋਂ ਬਾਅਦ ਜਦੋਂ ਉਧਰੋਂ ਮੁਹੱਲੇ ਵਿੱਚ ਸ਼ੋਰ ਪੈ ਗਿਆ, ਫਿਰ ਉਹ ਇੱਧਰ ਸਾਡੇ ਵਾਲੀ ਸਾਈਡ ਆ ਗਿਆ। ਇੱਧਰ ਫਿਰ ਪਹਿਲਾਂ ਉਹਨੇ ਸਾਡੇ ਘਰ ਵੱਲ ਦੇਖਿਆ, ਪੜੋਸੀਆਂ ਦੇ ਘਰ ਵੱਲ ਦੇਖਿਆ, ਫਿਰ ਉਹਨੇ ਦੇਖਿਆ ਇੱਧਰੋਂ ਪਿੱਛੋਂ ਬੈਕ ਸਾਈਡ ਤੋਂ ਆ ਕੇ ਦੀਵਾਰ ਐਡੀ ਵੱਡੀ ਫਾਂਦ ਕੇ ਬੈਕ ਸਾਈਡ ਉਹਨੇ ਦੇਖਿਆ ਸਾਰਾ ਪਰਿਵਾਰ, ਚਾਰ ਮੈਂਬਰ ਦੇਖੋ ਕੋਠੇ ਤੇ ਸੁੱਤੇ ਹੋਏ ਨੇ। ਉਹਦਾ ਹੌਸਲਾ ਦੇਖੋ, ਇਹਨਾਂ ਨੂੰ ਸੁੱਤੇ ਪਿਆਂ ਨੂੰ ਦੇਖੋ, ਇਹਨਾਂ ਦੇ ਕੋਲੋਂ ਲੰਘ ਕੇ ਪੌੜੀਆਂ ਉਤਰ ਕੇ ਨੀਚੇ ਆਇਆ, ਆ ਕੇ ਅਲਮਾਰੀ ਖੋਲੀ ਆ, ਉਹਦੇ ਵਿੱਚ ਜੋ ਇਹ ਪਰਿਵਾਰ ਨੇ ਦੇਖੋ ਜਿਊਲਰੀ ਜੋ ਕੁਛ ਵੀ ਅਗਲਾ ਆਪਣੇ ਬਣਾਉਂਦਾ ਹੀ ਆ ਹਰ ਇੱਕ ਆਪਣੇ ਬੱਚਿਆਂ ਦੇ ਲਈ, ਉਹ ਸਾਰਾ ਹੀ ਦੇਖੋ ਪਰਸ ਚੱਕ ਕੇ ਲੈ ਗਿਆ।
ਇੰਨੇ ਮਤਲਬ ਇਹ ਭਾਜੀ ਵਿਚਾਰੇ ਦੇਖੋ ਟਰਾਲੀ ਚਲਾਉਂਦੇ ਨੇ, ਬੇਟਾ ਇਹਨਾਂ ਦਾ ਪ੍ਰਾਈਵੇਟ ਜੌਬ ਕਰਦਾ, ਬਹੁਤ ਹੀ ਮਿਹਨਤਕਸ਼ ਪਰਿਵਾਰ ਹੈ, ਗੁਰੂ ਘਰ ਨੂੰ ਮੰਨਣ ਵਾਲੇ ਨੇ। ਬਹੁਤ ਉਹਨੇ ਮਾੜਾ ਕੰਮ ਕੀਤਾ ਹੈ ਪਰਿਵਾਰ ਦੇ ਨਾਲ। ਸਾਰਾ ਮੁਹੱਲਾ ਦੇਖੋ ਸਾਡਾ ਸਾਰੀ ਰਾਤ ਦਾ ਫਿਰ ਰਿਹਾ, ਸਾਨੂੰ ਬਹੁਤ ਜ਼ਿਆਦਾ ਤੜਫਣਾ ਵੀ ਇਹ ਬਹੁਤ ਉਹਨੇ ਗਲਤ ਕੰਮ ਕੀਤਾ ਇਹਨਾਂ ਦੇ ਨਾਲ। ਤੇ ਸਰ ਦੇਖੋ, ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਤੇ ਮੈਂ ਸ਼ਹਿਰ ਦੇ ਜਿੰਨੇ ਵੀ ਸਾਡੇ ਆਪਣੇ ਖੰਨੇ ਦੇ ਨਿਵਾਸੀ ਨੇ, ਖਾਸ ਕਰ ਮੀਡੀਆ, ਤੁਸੀਂ ਦੇਖੋ ਮਤਲਬ ਇੰਨੀ ਦੂਰ ਤੱਕ ਗੱਲ ਪਹੁੰਚਾਣੀ ਆ, ਸਪੈਸ਼ਲ thank you ਮੈਂ ਤੁਹਾਡਾ ਕਰਦੀ ਹਾਂ ਵੀ ਮਤਲਬ ਇਹ ਜ਼ਰੂਰ ਇਹ ਅਨਸਰ ਨੂੰ ਪਹਿਚਾਣਿਆ ਜਾਵੇ, ਤਾਂ ਜੋ ਦੇਖੋ ਇਹਨਾਂ ਦੇ ਜੋ ਮਾੜਾ ਮੋਟਾ ਸਮਾਨ ਆ ਉਹ ਮੁੜ ਆਵੇ, ਭਰਪਾਈ ਇਸ ਪਰਿਵਾਰ ਦੀ ਹੋ ਜਾਵੇ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹ ਸੌਰਟ ਆਊਟ ਕੀਤਾ ਜਾਵੇ ਤੇ ਚੋਰ ਨੂੰ ਫੜਿਆ ਜਾਵੇ।
ਅੱਜ ਕਰੀਬ 10:30 ਵਜੇ ਮੈਨੂੰ ਨਾ ਜੀ ਰਮਨਜੋਤ son of Gurmel Singh, RO Bhagat colony Khanna the telephone ਮੌਸੂਲ ਹੋਇਆ ਸੀ ਵੀ ਸਾਡੇ ਇੱਥੇ ਚੋਰੀ ਹੋ ਗਈ ਜੀ। ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਪੂਰਾ ਪਰਿਵਾਰ ਸਾਡਾ ਕੋਠੇ ਦੇ ਉੱਪਰ ਸੁੱਤਾ ਪਿਆ ਸੀ ਤੇ ਮੇਰੇ ਦਾਦਾ ਜੀ ਥੱਲੇ ਸੁੱਤੇ ਪਏ ਸੀ। ਤਕਰੀਬਨ ਉਹ ਕਹਿੰਦਾ 3-4 ਵਜੇ ਦੀ ਗੱਲ ਹੈ। ਸਾਡੀ ਉੱਥੇ 112 ਨੰਬਰ ਗੱਡੀ ਵੀ ਗਈ ਸੀ ਤੇ ਅਸੀਂ ਉਹਦੀ ਸਿਟੀ ਫੁਟੇਜ ਲੈ ਰਹੇ ਹਾਂ। ਸਿਟੀ ਫੁਟੇਜ ਦੇ ਇੱਕ ਵਿਅਕਤੀ ਦੀ ਫੋਟੋ ਆ ਚੁੱਕੀ ਆ, ਜਿੱਥੋਂ ਗਲੀ ਤੋਂ ਬੜੇ ਮੋਟਰਸਾਈਕਲ ਵਾਲੇ, ਉੱਥੇ ਤਿੰਨ ਬੰਦੇ ਵੜੇ ਨੇ। ਤਿੰਨਾਂ ਦੀ ਅਜੇ ਫੋਟੋ ਕਲੀਅਰ ਨਹੀਂ ਹੋਈ। ਜਲਦ ਹੀ ਇਹਨਾਂ ਨੂੰ ਗ੍ਰਿਫਤ 'ਚ ਲਿਆ ਜਾਊਗਾ।